ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਹੈ ਕਿ ਇੱਕੀ ਪਿੰਡਾਂ ਨੂੰ ਹੋਰ ਖਾਲੀ ਕਰਨ ਦੇ ਚੇਤਾਵਨੀ ਦੇ ਦਿੱਤੀ ਗਈ ਹੈ। ਜੀ ਹਾਂ, ਇਸ ਵੇਲੇ ਦੀ ਬੇਹੱਦ ਵੱਡੀ ਖਬਰ ਹੈ। ਦੱਸਦੀ ਹੈ ਕਿ DC ਦੇ ਵੱਲੋਂ ਇਹ ਲੋਕਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜਿਹੜੇ ਘੱਗਰ ਦਰਿਆ ਦੇ ਨਾਲ ਲੱਗਦੇ ਪਿੰਡ ਨੇ, ਉਹ ਲੋਕ ਜਿਹੜੇ ਨੇ ਪਿੰਡਾਂ ਨੂੰ ਖਾਲੀ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ, ਕਿਉਂਕਿ ਕਿਸੇ ਵੀ ਵੇਲੇ ਘੱਗਰ ਦਰਿਆ ਦੇ ਵਿੱਚ ਪਾੜ ਪੈ ਸਕਦਾ ਹੈ, ਕਿਉਂਕਿ ਬੇਹੱਦ ਵਿਕਰਾਲ ਰੂਪ ਧਾਰ ਚੁੱਕਿਆ ਘੱਗਰ ਦਰਿਆ, ਜਿਸ ਦੇ ਚੱਲਦੇ ਦੇਖ ਸਕਦੇ ਹੋ ਕਿ ਪ੍ਰੀਤੀ ਯਾਦਵ DC ਪਟਿਆਲਾ ਦੇ ਵੱਲੋਂ ਇਹ ਚੇਤਾਵਨੀ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਵੱਧ ਤੋਂ ਵੱਧ ਇਹ ਖਬਰ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦਿਓ ਤਾਂ ਜੋ ਕਿ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ। ਦੱਸਦੇ ਕਿ ਇੱਕੀ ਪਿੰਡਾਂ ਦੇ ਨਾਮ ਦੱਸੇ ਗਏ ਨੇ ਜਿਨ੍ਹਾਂ ਨੂੰ ਹੁਕਮ ਜਾਰੀ ਕੀਤੇ ਗਏ ਨੇ, ਚੇਤਾਵਨੀ ਦਿੱਤੀ ਗਈ ਹੈ। ਇਹ ਸਾਰਾ ਮਾਮਲਾ ਉਦੋਂ ਭਖ ਜਾਂਦਾ ਹੈ ਜਦੋਂ ਘੱਗਰ ਦਰਿਆ ਵਿਕਰਾਲ ਰੂਪ ਧਾਰ ਲੈਂਦਾ ਹੈ, ਕਿਉਂਕਿ ਲਗਾਤਾਰ ਵਿਜ਼ਿਟ ਕੀਤਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ। ਘੱਗਰ ਦਾ ਰੂਪ ਜਿਹੜਾ ਵਿਕਰਾਲ ਹੁੰਦਾ ਜਾ ਰਿਹਾ ਸੀ। ਘੱਗਰ ਦਰਿਆ ਤਹਿਸੀਲ ਰਾਜਪੁਰਾ ਘਨੌਰ ਦੇ ਘੱਗਰ ਨੇੜੇ ਲੱਗਦੇ ਪਿੰਡਾਂ ਦੇ ਵਿੱਚ ਘੱਗਰ ਵਿੱਚ ਕਿਸੇ ਵੀ ਵੇਲੇ ਪਾੜ ਪੈ ਸਕਦਾ ਹੈ। ਇਸ ਲਈ ਹੇਠ ਲਿਖੇ ਪਿੰਡਾਂ ਦੇ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਤੁਰੰਤ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚ ਜਾਣ, ਜਿਸ ਦੇ ਵਿੱਚ ਪਿੰਡਾਂ ਦੇ ਨਾਮ ਤੁਹਾਨੂੰ ਦੱਸ ਦਿੰਦੇ ਹਾਂ ਤੇ ਸਕਰੀਨ ਦੇ ਉੱਤੇ ਵੀ ਤੁਸੀਂ ਨਾਮ ਪੜ੍ਹ ਸਕਦੇ ਹੋ। ਜੇਕਰ ਤੁਸੀਂ ਇਹਨਾਂ ਪਿੰਡਾਂ ਤੋਂ ਹੋ ਤਾਂ ਖਬਰ ਬੇहद ਜ਼ਰੂਰੀ ਹੈ ਤੁਹਾਡੇ ਲਈ, ਤੇ ਨਾਲ ਦੇ ਪਿੰਡਾਂ ਨਾਲ ਵੀ ਖਬਰ ਸਾਂਝੀ ਕਰ ਦਿਓ। ਤੇਪਲਾ, ਰਾਜਗੜ੍ਹ, ਮਹਿਮੂਦਪੁਰ, ਦੜਵਾ, ਸੰਜਰਪੁਰ, ਨਨੇੜੀ, ਰਾਏਪੁਰ, ਸ਼ਮਸਪੁਰ, ਉਟਸਰ, ਜੰਡ ਮੰਗੋਲੀ, ਹਰਪਾਲਾ, ਕਾਮੀ ਖੁਰਦ, ਰਾਮਪੁਰ, ਸੌਂਟਾ, ਚਮਾਰੂ, ਕਪੂਰੀ, ਕਮਾਲਪੁਰ, ਲਛਾੜੂ ਖੁਰਦ, ਸਰਾਲਾ ਕਲਾਂ, ਮਹਿਦੂਦਾ, ਸਰਾਲਾ ਖੁਰਦ। ਦੱਸਦੇ ਕਿ ਇਹਨਾਂ ਪਿੰਡਾਂ ਦੇ ਵਸਨੀਕਾਂ ਨੂੰ ਤੁਰੰਤ ਆਪਣੇ ਘਰ ਖਾਲੀ ਕਰਕੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਬੇਨਤੀ ਕੀਤੀ ਜਾਂਦੀ ਹੈ। ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਸਹਾਇਤਾ ਪ੍ਰਦਾਨ ਕਰਨ ਲਈ ਹਾਜ਼ਰ ਹਨ ਤੇ ਕਿਰਪਾ ਕਰਕੇ ਸਹਿਯੋਗ ਕਰੋ ਅਤੇ ਆਪਣੀ ਸੁਰੱਖਿਆ ਨੂੰ ਤਰਜੀਹ ਦਿਓ। ਸਿਰਫ ਅਧਿਕਾਰਤ ਚੇਤਾਵਨੀ ਦੀ ਪਾਲਣਾ ਕਰੋ। ਪ੍ਰਸ਼ਾਸਨ ਵੱਲੋਂ ਰਾਹਤ ਕੇਂਦਰਾਂ ਦੀ ਵੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਦੱਸਦੀ ਕਿ ਮਦਦ ਦਿੱਤੀ ਜਾ ਰਹੀ ਹੈ। ਇਸ ਵਿੱਚ ਦੱਸਦੀ ਕਿ ਸੂਚਨਾ ਤੇ ਮਦਦ ਦੀ ਜਾਣਕਾਰੀ ਦੇ ਲਈ ਜਿਹੜਾ ਹੈ ਰਾਜਪੁਰਾ ਦੇ ਫਲੱਡ ਕੰਟਰੋਲ ਰੂਮ ਦੇ ਉੱਪਰ ਹੈ ਕਾਲ ਕਰ ਸਕਦੇ ਹੋ। ਸਕਰੀਨ ਦੇ ਉੱਤੇ ਤੁਸੀਂ ਨੰਬਰ ਦੇਖ ਸਕਦੇ ਹੋ। ਅਸੀਂ ਵੀ ਤੁਹਾਡੇ ਲਈ ਉਹ ਨੰਬਰ ਜਿਹੜੇ ਨੇ ਉਹ ਦੱਸੇ ਹੋਏ ਨੇ। ਇਹਨਾਂ ਦੇ ਉੱਤੇ ਜੇਕਰ ਤੁਸੀਂ ਪਟਿਆਲੇ ਤੋਂ ਘੱਗਰ ਦਰਿਆ ਦੇ ਨੇੜੇ ਤੇੜੇ ਦੇ ਹੋ ਤਾਂ ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਤੁਰੰਤ ਮਦਦ ਲਈ ਬੁਲਾ ਸਕਦੇ ਹੋ। ਪਟਿਆਲਾ ਜ਼ਿਲ੍ਹਾ ਦੇ ਕੰਟਰੋਲ ਰੂਮ ਨੰਬਰ ਜਿਹੜਾ ਹੈ ਉਹ ਵੀ ਦੱਸਿਆ ਗਿਆ, ਜਿਸ ਦੇ ਵਿੱਚ ਸੰਪਰਕ ਕਰ ਸਕਦੇ ਹੋ, ਕਿਉਂਕਿ ਇੱਕੀ ਪਿੰਡ ਨੇ ਜਿਨ੍ਹਾਂ ਨੂੰ ਖਾਲੀ ਕਰਨ ਦੇ ਇਹ ਚੇਤਾਵਨੀ ਦਿੱਤੀ ਗਈ ਹੈ। ਤੇ ਇਸ ਤੋਂ ਬਾਅਦ ਦੇਖ ਸਕਦੇ ਹੋ ਲਗਾਤਾਰ ਪ੍ਰੀਤੀ ਯਾਦਵ, DC ਪ੍ਰੀਤੀ ਯਾਦਵ ਦੇ ਵੱਲੋਂ ਦੌਰਾ ਕੀਤਾ ਜਾ ਰਿਹਾ ਸੀ। ਤਾਂ ਇਹ ਬੇਹੱਦ ਵੱਡੀ ਖਬਰ ਹੈ, ਕਿਉਂਕਿ ਲਗਾਤਾਰ ਤੁਸੀਂ ਤਸਵੀਰਾਂ ਦੇਖੀ ਅੰਮ੍ਰਿਤਸਰ ਦੀਆਂ, ਡੇਰਾ ਬਾਬਾ ਨਾਨਕ ਦੀਆਂ, ਮੋਗਾ ਦੀਆਂ, ਤੇ ਉਸ ਦੇ ਨਾਲ ਹੀ ਕਿਸ ਤਰੀਕੇ ਦੇ ਨਾਲ ਫਿਰੋਜ਼ਪੁਰ ਤੋਂ ਵੀ ਅਜਿਹੀਆਂ ਤਸਵੀਰਾਂ ਆਉਂਦੀਆਂ ਨੇ ਕਿ ਲੋਕ ਖੱਜਲ ਖਵਾਰ ਹੋਏ ਨੇ। ਤੇ ਅਜਿਹਾ ਮਾਹੌਲ ਪਟਿਆਲਾ ਰਾਜਪੁਰਾ ਦੇ ਪਿੰਡਾਂ ਦੇ ਵਿੱਚ ਨਾ ਹੋਵੇ, ਜਿਸ ਕਰਕੇ ਪਹਿਲਾਂ ਤੋਂ ਹੀ ਚੇਤਾਵਨੀ ਦਿੱਤੀ ਗਈ ਹੈ। ਤਾਂ ਵੱਧ ਤੋਂ ਵੱਧ ਇਹ ਖਬਰ ਸ਼ੇਅਰ ਕਰ ਦਿਓ ਤਾਂ ਜੋ ਕਿ ਲੋਕਾਂ ਦੀ ਜਾਨ ਅਤੇ ਮਾਲ ਦੀ ਰੱਖਿਆ ਕੀਤੀ ਜਾ ਸਕੇ।
ਆ, ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ ਤਿੰਨ ਸਤੰਬਰ ਅ, ਤਕਰੀਬਨ ਸਾਢੇ ਦਸ ਗਿਆਰਾਂ ਵਜੇ ਮੈਂ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਜੀ ਪਾਣੀ ਦਾ ਜਿਹੜਾ ਲੈਵਲ ਹੈਗਾ, ਅਸੀਂ ਸਰਾਲਾ ਹੈਡ ਤੇ ਖੜੇ ਹਾਂ, ਕਾਫੀ ਜ਼ਿਆਦਾ ਇਨਕਰੀਜ਼ਡ ਹੈਗਾ ਤੇ ਪਿੱਛੇ ਕੰਟੀਨਿਊਸ ਰੇਨ ਕਰਕੇ ਕਾਫੀ ਪਾਣੀ ਹੋਰ ਵਧ ਰਿਹਾ ਹੈਗਾ। ਤਾਂ ਮੇਰੀ ਬੇਨਤੀ ਹੈਗੀ ਜਿਹੜਾ ਅ, ਜਿਹੜੇ ਜਿਹੜੇ ਪਿੰਡ ਹੈਗੇ ਜੋ ਨਾਲ ਲੱਗਦੇ ਹੈਗੇ ਜਾਂ ਜਿੱਥੇ ਕ੍ਰਿਟੀਕਲ ਸਿਚੁਏਸ਼ਨ ਹੋ ਸਕਦੀ ਹੈ, ਉਹਨੂੰ ਐਂਟੀਸਿਪੇਟ ਕਰਦੇ ਹੋਏ ਅਸੀਂ ਅਲਰਟ ਵੀ ਜਾਰੀ ਕੀਤਾ ਹੈਗਾ। ਕੁਝ ਪਿੰਡਾਂ 'ਚ ਜੋ ਐਸਡੀਐਮ ਸਾਹਿਬ ਆਪਣੇ ਆਪਣੇ ਏਰੀਆ ਵਿੱਚ ਦੱਸ ਵੀ ਰਹੇ ਹੈਗੇ ਸਪੈਸੀਫਿਕਲੀ ਜਿੱਥੇ ਇਵੈਕੂਏਸ਼ਨ ਦੀ ਲੋੜ ਪੈ ਸਕਦੀ ਹੈਗੀ, ਉਹਨਾਂ ਨੂੰ ਐਡਵਾਂਸ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਇਵੈਕੂਏਟ ਕਰਾ ਸਕੀਏ। ਤੇ ਮੇਰੀ ਬੇਨਤੀ ਹੈਗੀ ਕਿ ਜੇ ਉਹ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਆਂਦੀ ਹੈਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਬਾਰਿਸ਼ ਕਰਕੇ, ਤਾਂ ਕਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਖਾਰ ਪੈ ਰਹੀ ਹੈ ਜਾਂ ਬ੍ਰੀਚ ਦੀ ਸੰਭਾਵਨਾ ਹੈਗੀ, ਤਾਂ ਉਹ ਤੁਰੰਤ photo, video, time stamp, location ਦੇ ਨਾਲ ਸਾਡੇ ਨਾਲ ਸਾਂਝਾ ਕਰੋ ਤਾਂ ਕਿ ਕੋਈ ਵੀ ਮੇਜਰ ਡੈਮੇਜ ਤੋਂ ਅਸੀਂ ਬਚ ਸਕੀਏ। ਨਾਲ ਹੀ ਨਾਲ ਸਿਰਫ ਉਹ ਪਿੰਡ ਜਿੱਥੇ ਅਸੀਂ ਅਲਰਟ ਜਾਰੀ ਕਰ ਰਹੇ ਹਾਂ, ਅਲਰਟ ਵੀ ਅ, ਦੋ ਤਰੀਕੇ ਦੇ ਹੈਗੇ, ਇੱਕ ਜਿੱਥੇ ਅ, ਅਸੀਂ ਇਹ ਦੱਸ ਰਹੇ ਹਾਂ ਕਿ ਜੀ ਇੰਨੇ ਟਾਈਮ ਤੱਕ ਪਾਣੀ ਆ ਸਕਦਾ ਹੈ, ਔਰ ਕੁਝ ਥੋੜੇ ਜਿਹੇ ਪਿੰਡ ਇਹੋ ਜਿਹੇ ਦੇ ਹੈਗੇ, ਚਾਹੇ ਉਹ ਘਨੌਰ ਏਰੀਆ ਦੇ ਹੋ, ਅੱਗੇ ਇੱਕ ਦੋ ਦੇਵੀਗੜ੍ਹ ਏਰੀਆ ਦੇ, ਉਹ ਸਪੈਸੀਫਿਕ ਅਸੀਂ ਆਪਣੇ ਅਲਰਟਸ ਵਿੱਚ ਵੀ ਲਿਖ ਰਹੇ ਹਾਂ ਔਰ ਅਨਾਉਂਸਮੈਂਟਸ ਵੀ ਲੋਕਲੀ ਕਰਾ ਰਹੇ ਹਾਂ। ਤੇ ਸਰਪੰਚ ਸਾਹਿਬ, ਅ, ਨੰਬਰਦਾਰ ਸਾਹਿਬ ਤੇ ਸਾਰਿਆਂ ਨਾਲ ਸਾਡਾ ਤਾਲਮੇਲ ਹੈ, ਗਰਾਊਂਡ ਲੈਵਲ ਤੇ ਟੀਮਸ ਵੀ ਉੱਥੇ ਹੈਗੀ। ਤਾਂ ਸਿਰਫ ਉਨ ਪਿੰਡਾਂ ਨੂੰ ਅ, ਅ, ਮੇਰੀ ਬੇਨਤੀ ਹੈਗੀ ਕਿ ਉਹ ਟਾਈਮ ਸਿਰ ਇਵੈਕੂਏਸ਼ਨ ਵਾਸਤੇ ਸਾਡੇ ਰਿਲੀਫ ਸੈਂਟਰਸ ਬਣੇ ਹੋਏ ਹੈ, ਉੱਥੇ ਆ ਜਾਣ। ਤੇ ਰੈਸਟ ਵਾਸਤੇ ਇੱਕੋ ਹੀ ਬੇਨਤੀ ਹੈਗੀ ਕਿ ਜੀ ਮੈਂ ਪੂਰੇ ਰਸਤੇ ਦੇਖ ਰਹੀ ਸੀਗੀ, ਜਿੱਥੇ ਇੱਥੇ ਨਹਿਰ ਹੈਗੇ ਜਾਂ ਕੋਈ ਦਰਿਆ ਲੱਗਦੀ ਹੈਗੀ, ਸਭ ਦਾ ਪਾਣੀ ਉਫਾਨ ਤੇ ਹੈਗਾ ਔਰ ਕਈ ਵਾਰੀ ਬਰਸਾਤੀ ਮੌਸਮ ਤੇ ਪੈਰ ਫਿਸਲਣ ਕਾਰਨ ਔਰ ਕੁਝ ਵੀ ਆਪਦਾ ਕਿਸੇ ਸਮੇਂ ਆ ਸਕਦੀ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈਗੀ ਕਿ ਨਦੀਆਂ ਦੇ ਕਿਨਾਰੇ ਬਿਲਕੁਲ ਨਾ ਜਾਣ, ਜਿੱਥੇ ਡਰੇਨਸ ਹੈਗੀ ਜਾਂ ਕੁਝ ਵੀ ਹੈਗੀ ਉੱਥੇ ਖੜ ਕੇ ਫੋਟੋ ਸੈਲਫੀ ਨਾ ਲੈਣ। ਤੁਹਾਡੇ ਧਿਆਨ ਵਿੱਚ ਕੁਝ ਵੀ ਆਂਦਾ ਹੈਗਾ ਕਿ ਜਿਹਦੇ ਕਰਕੇ ਕੋਈ ਹਾਦਸਾ ਹੋ ਸਕਦਾ ਹੈ, ਉਹ ਇਮੀਡੀਏਟਲੀ ਸਾਡੇ ਧਿਆਨ ਵਿੱਚ ਲਾ ਲਾਇਆ ਜਾਵੇ। ਤੇ ਸਾਰੇ ਐਸਡੀਐਮਸ ਦੇ ਤੇ ਬਾਕੀ ਟੀਮਾਂ ਦੇ ਸਾਡੇ ਨੰਬਰ ਫਲੈਸ਼ਡ ਹੈਗੇ, ਕਾਈਂਡਲੀ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈਗੀ ਤੁਰੰਤ ਉਸ ਤੇ ਦਿੱਤੀ ਜਾਵੇ।